ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਭਿਆਲਾਂ ਥੱਲੇ ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ 'ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ
ਰਜਿੰਦਰ ਭਾਜੀ, ਇਹ ਦੱਸ ਦਿਓ ਕਿ ਇਹ ਕੌਣ ਆ ਬੰਦਾ, ਕਿਉਂ ਉੱਤੇ ਚੜ੍ਹਿਆ ਤੇ ਕੀ ਕਾਰਵਾਈ ਚੱਲਦੀ ਹੈ?
ਇਹ ਬਲਵਿੰਦਰ ਸਿੰਘ ਹੈ ਠੱਕਰ ਸੰਧੂ ਦਾ, ਇਹਦਾ ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ। ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤਾਂ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਤਾਂ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਆ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ ਇਹਨੇ। ਬਾਕੀ ਜੋ ਮਾਲ ਮਹਿਕਮਾ ਕਰੇਗਾ ਉਹ ਤੇ ਹੋਏਗਾ।
ਅਜੇ ਕੋਈ
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਭਿਆਲਾਂ ਥੱਲੇ ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ 'ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ
ਰਜਿੰਦਰ ਭਾਜੀ, ਇਹ ਦੱਸ ਦਿਓ ਕਿ ਇਹ ਕੌਣ ਆ ਬੰਦਾ, ਕਿਉਂ ਉੱਤੇ ਚੜ੍ਹਿਆ ਤੇ ਕੀ ਕਾਰਵਾਈ ਚੱਲਦੀ ਹੈ?
ਇਹ ਬਲਵਿੰਦਰ ਸਿੰਘ ਹੈ ਠੱਕਰ ਸੰਧੂ ਦਾ, ਇਹਦਾ ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ। ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ, ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤਾਂ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਤਾਂ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਆ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ ਇਹਨੇ। ਬਾਕੀ ਜੋ ਮਾਲ ਮਹਿਕਮਾ ਕਰੇਗਾ ਉਹ ਤੇ ਹੋਏਗਾ।
ਅਜੇ ਕੋਈ
ਮਸਲਾ ਜ਼ਮੀਨ ਦਾ ਜੀ। ਮੇਰਾ ਨਾਮ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ। ਸਾਡਾ ਸਾਂਝਾ ਰਕਬਾ ਇਹਨਾਂ ਅੱਧੀ ਤਕਸੀਮ ਕਰਾ ਕੇ, ਇੱਕ ਤਰਫਾ ਕਰਕੇ, ਝੂਠੇ ਸੁੱਚੇ ਸਾਈਨ ਮਰਵਾ ਕੇ ਤੇ ਸਾਰੀ ਜ਼ਮੀਨ ਸਾਡੇ ਥੱਲੇ ਪਾ ਦਿੱਤੀ ਹੈ। ਇਹ ਹੈ ਅੱਠਾਂ ਭਿਆਲਾਂ ਥੱਲੇ ਸਾਡੀ ਜ਼ਮੀਨ ਘਟ ਗਈ ਹੈ। ਹੁਣ ਲੱਗਾ ਝੋਨਾ ਸਾਡਾ ਵਾਹੁਣ ਦੀ ਤਿਆਰੀ ਕਰ ਰਹੇ ਆ ਅੱਜ। ਇਸ ਕਰਕੇ ਦੁਖੀ ਹੋ ਕੇ ਕਿਤੇ ਸੁਣਵਾਈ ਨਾ ਹੋਣ ਕਰਕੇ ਮੈਨੂੰ ਇਹ ਟੈਂਕੀ ਤੇ ਮਰਨ ਤੇ ਮਜਬੂਰ ਕੀਤਾ ਜਾ ਰਿਹਾ। ਮੈਂ ਕੇਸ ਵੀ ਲਾਇਆ ਚੰਡੀਗੜ੍ਹ, ਉਹਦੀ ਤਰੀਕ 22 ਪਈ ਆ। ਹੁਣ ਮੌਕੇ 'ਤੇ ਆ ਕੇ ਮੈਨੂੰ ਗਰਦੌਰ ਤੇ ਤਹਿਸੀਲਦਾਰ ਆ ਕੇ ਮੈਨੂੰ ਭਰੋਸਾ ਦੇਣ ਵੀ ਜਿੰਨੇ ਤੱਕ ਤੇਰਾ 22 ਚੰਡੀਗੜ੍ਹ ਵਾਲਾ ਕੇਸ ਕੋਈ ਨਹੀਂ ਲੱਗਦਾ, ਕੋਈ ਕਾਰਵਾਈ ਨਹੀਂ ਹੋਊਗੀ। ਹੁਣ
ਰਜਿੰਦਰ ਭਾਜੀ, ਇਹ ਦੱਸ ਦਿਓ ਕਿ ਇਹ ਕੌਣ ਆ ਬੰਦਾ, ਕਿਉਂ ਉੱਤੇ ਚੜ੍ਹਿਆ ਤੇ ਕੀ ਕਾਰਵਾਈ ਚੱਲਦੀ ਹੈ?
ਇਹ ਬਲਵਿੰਦਰ ਸਿੰਘ ਹੈ ਠੱਕਰ ਸੰਧੂ ਦਾ, ਇਹਦਾ ਕੋਈ ਪੈਲੀ ਦਾ ਡਿਸਪਿਊਟ ਚੱਲਦਾ ਆਪਸ ਵਿੱਚ। ਤੇ ਮਾਲ ਮਹਿਕਮੇ ਨੇ ਇੱਥੇ ਨਿਸ਼ਾਨਦੇਹੀ ਦੇਣ ਆਉਣਾ ਸੀਗਾ ਪੈਲੀ ਦੀ ਤੇ ਮਾਲ ਮਹਿਕਮਾ ਅਜੇ ਤੱਕ ਤੇ ਆਇਆ ਨਹੀਂਗਾ। ਤੇ ਜੇ ਮਾਲ ਮਹਿਕਮੇ ਤੇ ਆਇਆ ਤਾਂ ਮਾਲ ਮਹਿਕਮੇ ਦੀ ਗੱਲ ਚੱਲ ਰਹੀ ਹੈ। ਮਾਲ ਮਹਿਕਮੇ ਤਾਂ ਵੀ ਚਲੋ ਇਹਨਾਂ ਦੀ ਤਰੀਕ ਚੱਲਦੀ, ਅਪੀਲ ਪਾਈ ਆ, ਅਪੀਲ ਤੱਕ ਜਿੰਨਾ ਚਿਰ ਨਿਸ਼ਾਨਦੇਹੀ ਨਹੀਂ ਕਰਨੀ। ਸਾਨੂੰ ਇਨਫੋਰਮੇਸ਼ਨ ਆਈ, ਅਸੀਂ ਇੱਥੇ ਆਏ ਹਾਂ ਮੌਕੇ ਤੇ। ਕੋਈ ਗੱਲ ਨਹੀਂ, ਇਹਦਾ ਧਿਆਨ ਰੱਖਾਂਗੇ, ਇਹਨੂੰ ਗਲਤ ਕੰਮ ਨਹੀਂ ਕਰਨਾ ਇਹਨੂੰ। ਬਾਕੀ ਜੋ ਮਾਲ ਮਹਿਕਮਾ ਕਰੇਗਾ ਉੱਦਾਂ ਹੀ ਹੋਏਗਾ।
ਅਜੇ ਕੋਈ।